ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਨੇ ਬਹੁਤ ਦੁੱਖ ਹੰਢਾਏ ਹਨ। ਪੰਜਾਬ ਦੇ ਰਾਹੀਂ ਹੀ ਖੈਬਰ ਦਰਾ ਪਾਰ ਕਰਕੇ ਵਿਦੇਸ਼ੀ ਜਰਵਾਣੇ ਭਾਰਤ ਦੇ ਉੱਪਰ ਹਮਲਾ ਕਰਦੇ ਰਹੇ ਹਨ ਤੇ ਭਾਰਤ ਨੂੰ ਲੁੱਟ ਕੇ ਲੈ ਜਾਂਦੇ ਰਹੇ ਸਨ। ਪੰਜਾਬ ਦੇ ਵਿੱਚ ਲੋਕਾਂ ਦੀ ਅਣਖ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਟੈਂਡ ਕੀਤੀ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੈ ਕੋਏ। ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੇਕਰ ਅਣਖ ਕਾਇਮ ਆ, ਸਵੈਮਾਨ ਕਾਇਮ ਆ, ਤਾਂ ਬੰਦਾ ਜਿਉਂਦਿਆਂ ਦੇ ਵਿੱਚ ਆ। ਉਹਨੂੰ ਸੱਚ ਦੇ ਨਾਲ ਲਗਾਓ ਆ, ਤਾਂ ਪਰਮੇਸ਼ਰ ਨਾਲ ਜੁੜਿਆ ਹੋਇਆ ਹੈ। ਦੁੱਖ ਕਿੱਡਾ ਵੀ ਵੱਡਾ ਦੁੱਖ ਹੋਵੇ, ਜੇਕਰ ਉਹਨੂੰ ਝੱਲਣ ਦੇ ਲਈ ਜਥੇਬੰਦਕ ਰੂਪ ਧਾਰਨ ਕਰ ਲਈਏ, ਇਕੱਠੇ ਹੋ ਜਾਈਏ, ਤਾਂ ਦੁੱਖ ਹਾਰ ਜਾਂਦਾ ਹੈ। ਐਤਕੀਂ ਪੰਜਾਬ ਦੀ ਧਰਤੀ ਤੇ ਹੜ੍ਹ ਲਿਆਂਦੇ ਗਏ, ਹੜ੍ਹ ਆਏ ਤਾਂ ਲੋਕਾਂ ਦੇ ਘਰ ਤਬਾਹ ਹੋਏ, ਪਰਿਵਾਰ ਇੱਕ ਦੂਜੇ ਤੋਂ ਵਿਛੜੇ, ਫਸਲਾਂ ਤਬਾਹ ਹੋਈਆਂ, ਆਰਥਿਕ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਬਹੁਤ ਸਾਰੇ ਪਸ਼ੂ ਰੁੜ੍ਹੇ, ਮਰੇ। ਅਜੇ ਇਸ ਚੀਜ਼ ਦਾ ਪਤਾ ਲਗਾਉਣ ਦੇ ਲਈ ਬਹੁਤ ਸਾਰਾ ਟਾਈਮ ਲੱਗੇਗਾ, ਪਰ ਪੰਜਾਬ ਦੇ ਲੋਕ ਇੱਕ ਦੂਜੇ ਦੇ ਨਾਲ ਆਣ ਖੜ੍ਹੇ ਹੋਏ ਦੁੱਖ ਦੀ ਘੜੀ ਵਿੱਚ। ਉਹ ਭਾਵੇਂ ਸ਼ਹਿਰਾਂ 'ਚ ਵਸਦੇ ਹੋਣ, ਭਾਵੇਂ ਪਿੰਡਾਂ 'ਚ ਵਸਦੇ ਹੋਣ, ਗਰੀਬ ਹੋਣ, ਅਮੀਰ ਹੋਣ, ਪੰਜਾਬ ਦੇ ਧਰਤੀ ਤੇ ਗੁਰੂ ਨਾਨਕ ਮਹਾਰਾਜ ਦੀਆਂ ਸਿੱਖਿਆਵਾਂ ਦਾ ਪ੍ਰਤੱਖ ਨਜ਼ਾਰਾ ਮਿਲਿਆ। ਲੋਕਾਂ ਨੇ ਆਪਣੇ ਤੌਰ ਤੇ ਹੀ management ਖੜ੍ਹੀ ਕਰ ਦਿੱਤੀ। ਜਿਨ੍ਹਾਂ ਦੇ ਕੋਲ ਕਾਰੋਬਾਰ ਦਾ ਕੋਈ ਵੀ ਹੁਨਰ ਸੀ, ਉਹਨਾਂ ਨੇ ਬੇੜੀਆਂ ਤਿਆਰ ਕਰ ਦਿੱਤੀਆਂ। ਕਈਆਂ ਨੇ ਪਾਣੀ ਵਿੱਚ ਚਲਾਉਣ ਵਾਲੀਆਂ ਗੱਡੀਆਂ ਤਿਆਰ ਕਰ ਦਿੱਤੀਆਂ, ਸੇਵਾ ਦੇ ਵਿੱਚ ਭੇਟ ਕਰ ਦਿੱਤੀਆਂ। ਇਹ ਸੇਵਾ ਦਾ ਗੁਣ, ਦੂਜੇ ਦੇ ਦੁੱਖ ਨੂੰ ਨਾਲ ਸਾਂਝ ਪਾ ਕੇ ਘਟਾਉਣ ਦਾ, ਦੂਜੇ ਦਾ ਦੁੱਖ, ਇਹ ਸਾਰੀ ਦੀ ਸਾਰੀ ਜਿਹੜੀ ਸਿੱਖਿਆ ਹੈ, ਮਿਲਦੀ ਤਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਕੋਲੋਂ ਹੀ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀਗਾ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਤਾਂ ਗੁਰੂ ਦਾ ਜਿਹੜਾ ਜਲਵਾ ਸੀਗਾ, ਲੋਕੀ ਜਿਵੇਂ ਇੱਕ ਦੂਜੇ ਨਾਲ ਜੁੜੇ ਹੋਏ ਹਨ, ਇਸ ਦੁੱਖ ਦੀ ਘੜੀ ਦੇ ਵਿੱਚ ਉਹ ਇੱਕ ਪ੍ਰਤੱਖ ਮੂਰਤ ਬਣ ਕੇ ਸਾਡੇ ਸਾਹਮਣੇ ਆਣ ਹਾਜ਼ਰ ਹੋਇਆ। ਤੇ ਹਰ ਪਾਸੇ ਲੋਕੀ ਕੋਈ ਵੀ ਹੋਵੇ, ਇਹੀ ਕਹਿਣ, ਗੁਰੂ ਮਿਹਰ ਕਰੇ, ਅਸੀਂ ਜਿੰਨਾ ਹੋ ਸਕਿਆ ਓਨੀ ਲੋਕਾਂ ਦੀ ਮਦਦ ਕਰਾਂਗੇ। ਪੰਜਾਬ ਤੋਂ ਨਿਕਲਿਆ ਹੋਇਆ, ਬਾਹਰ ਗਿਆ ਹੋਇਆ ਪੰਜਾਬੀ ਵਿਦੇਸ਼ਾਂ ਦੀ ਧਰਤੀ ਤੇ ਡਾਇਸਪੋਰਾ, ਜਿੰਨਾ ਵੀ ਪੰਜਾਬੀ ਸੀ, ਆਮ ਤੌਰ ਤੇ ਹੁਣ ਕਿਹਾ ਜਾ ਰਿਹਾ ਹੈ ਕਿ 25 ਕਰੋੜ ਦੀ ਆਬਾਦੀ ਆ ਪੰਜਾਬੀਆਂ ਦੀ। ਪੰਜਾਬ ਦੀ ਧਰਤੀ ਤੇ ਬੇਸ਼ੱਕ ਭਾਵੇਂ 3.5 ਕਰੋੜ ਦੇ ਕਰੀਬ ਪੰਜਾਬੀ ਰਹਿ ਰਹੇ ਹੋਣ, ਪਰ ਪੰਜਾਬੀ 3.5 ਕਰੋੜ ਪੰਜਾਬ ਦੀ ਧਰਤੀ ਤੇ ਵਸਣ ਵਾਲੇ ਹੀ ਨਹੀਂ, ਚੜ੍ਹਦੇ, ਲਹਿੰਦੇ ਤੇ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੇ ਪੰਜਾਬੀ 25-30 ਕਰੋੜ ਦੇ ਕਰੀਬ ਹਨ। ਇਸ ਲਈ ਇੰਨੀ ਵੱਡੀ ਤਾਦਾਦ ਵਿੱਚ ਜਦੋਂ ਪੰਜਾਬੀ ਸਾਰੇ ਪਾਸੇ ਮੌਜੂਦ ਹੋਣ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਕੇਵਲ ਧਰਤੀ ਤੱਕ ਹੀ ਸੀਮਤ ਨਹੀਂ, ਪੰਜਾਬ ਬਾਹਰ ਵਿਦੇਸ਼ਾਂ ਤੱਕ ਫੈਲ ਚੁੱਕਾ ਹੋਇਆ ਇੱਕ ਬਹੁਤ ਵੱਡਾ 25 ਕਰੋੜ ਦੀ ਆਬਾਦੀ ਵਾਲਾ ਪੰਜਾਬ ਆ। ਹਰ ਇੱਕ ਨੇ ਆਪੋ ਆਪਣੀ ਵਿੱਤ ਦੇ ਮੁਤਾਬਕ ਹਿੱਸਾ ਪਾਇਆ, ਲੋਕਾਂ ਦੇ ਦਰਦ ਨੂੰ ਜਾਣਿਆ, ਪੜ੍ਹਿਆ, ਸੁਣਿਆ, ਲੋਕਾਂ ਦੇ ਦਰਦ ਦੇ ਨਾਲ ਖੜ੍ਹੇ ਹੋਏ ਤੇ ਲੋਕਾਂ ਨੂੰ ਮਹਿਸੂਸ ਹੋਇਆ ਕਿ ਅਸੀਂ ਇਕੱਲੇ ਨਹੀਂ ਹਾਂ। ਸਰਕਾਰਾਂ ਪਿੱਛੇ ਹੋ ਗਈਆਂ, ਇਹਦੇ 'ਚ ਕੋਈ ਸ਼ੱਕ ਨਹੀਂ, ਹੱਥ ਖੜ੍ਹੇ ਹੋਏ, ਲੋਕਾਂ ਨੇ ਦੇਖ ਲਏ, ਪਰ ਧਿਆਨ ਵੀ ਨਹੀਂ ਦਿੱਤਾ ਇਸ ਗੱਲ ਵੱਲ ਤੇ ਬਹੁਤੀ ਚਰਚਾ ਵੀ ਨਹੀਂ ਕੀਤੀ। ਜਦੋਂ ਆਪਣੇ ਨਾਲ ਹੋਣ ਤੇ ਫਿਰ ਦੂਜਿਆਂ ਦੇ ਸਹਾਰੇ ਦੀ ਵੀ ਲੋੜ ਨਹੀਂ ਰਹਿੰਦੀ। ਬੇਸ਼ੱਕ ਲੋੜ ਤਾਂ ਬਣਦੀ ਆ ਗੌਰਮੈਂਟਾਂ ਨੂੰ ਆਪਣਾ ਫਰਜ਼ ਪਹਿਚਾਣ ਕੇ ਨਾਲ ਲੋਕਾਂ ਦੇ ਖੜ੍ਹਨ ਦੀ, ਕਿਉਂਕਿ ਗੌਰਮੈਂਟਾਂ ਟੈਕਸ ਲੈਂਦੀਆਂ ਨੇ, ਇਹ ਜ਼ਿੰਮੇਵਾਰੀ ਗੌਰਮੈਂਟਾਂ ਦੀ ਆ। ਤਾਂ ਜਿੰਨੀ ਕੁ ਗੌਰਮੈਂਟ ਨੇ ਹੈਲਪ ਕੀਤੀ ਆ, ਉਹ ਬਹੁਤ ਤੁੱਛ ਆ, ਉਹ ਇਸ ਤਰ੍ਹਾਂ ਦੀ ਆ ਜਿਵੇਂ ਕੋਈ ਇਹਨਾਂ ਪੰਜਾਬੀਆਂ ਦੀ ਆਪਣੀ ਗੌਰਮੈਂਟ ਨਾ ਹੋਵੇ। ਇਸ ਲਈ ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਲੋਕ ਜਿਹੜੇ ਹਨ, ਉਹਨਾਂ ਨੇ ਇਸ ਸਮੇਂ ਆਪਣੇ ਸਵੈਮਾਨ ਨਾਲ ਜੂਝਦਿਆਂ ਹੋਇਆਂ, ਆਪਣੀ ਅਣਖ ਦੇ ਨਾਲ ਜੂਝਦਿਆਂ ਹੋਇਆਂ ਆਪਣੇ ਆਪ ਨੂੰ ਆਪ ਸਟੈਂਡ ਕੀਤਾ। ਇਹ ਸਾਰੀ ਦੁਨੀਆ ਹੁਣ ਕਹਿ ਰਹੀ ਆ। ਬੇਸ਼ੱਕ ਪੰਜਾਬੀਆਂ ਦੇ ਦਰਦ ਨੂੰ ਵੇਖ ਕੇ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਨੇ ਵੀ ਇਸ ਦਰਦ ਦੇ ਵਿੱਚ ਆਪਣਾ ਬਣਦਾ ਜਿੰਨਾ ਕੁ ਵੀ ਹਿੱਸਾ ਉਹਨਾਂ ਕੋਲ ਬਣਿਆ ਜਾਂ ਯੋਗਤਾ ਸੀ, ਉਹਨਾਂ ਨੇ ਪਾਇਆ। ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।